ਬਰਕਰਾਰ ਹੈ ਕਿ ਜਿਹੜੀ ਅਗਲੀ ਬੈਠਕ ਕਿਸਾਨੀ ਏਕਤਾ ਦੀ ਹੋਣੀ ਹੈ, ਉਹਦੇ ਵਿੱਚ ਜੋ ਵਫਦ ਦੀ ਗੱਲ ਸਰਵਣ ਪੰਧੇਰ ਕਰ ਰਹੇ ਸੀ ਕਿਸਾਨਾਂ ਦੀ, ਕੀ ਉਹਦੇ ਵਿੱਚ ਖਨੌਰੀ ਦੇ ਕਿਸਾਨ ਸ਼ਮੂਲੀਅਤ ਕਰਦੇ ਨੇ, ਨਹੀਂ ਕਰਦੇ ਨੇ, ਇਹ ਜਦੋਂ 12 ਫਰਵਰੀ ਨੂੰ ਯਾਨੀ ਕਿ ਜਦੋਂ ਬੈਠਕ ਹੋਵੇਗੀ ਭਲਕੇ ਨੂੰ, ਉਦੋਂ ਹੀ ਸਥਿਤੀ ਹੈ ਜਿਹੜੀ ਉਹ ਸਪਸ਼ਟ ਹੋਵੇਗੀ। ਅੱਗੇ ਵਧਦੇ ਹਾਂ। ਅੱਗੇ ਦਿੱਲੀ ਤੋਂ ਸਿੱਧੀ ਖਬਰ ਜਿਹੜੀ ਕਿ ਆ ਰਹੀ ਹੈ ਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦਾ ਮੰਥਨ ਅੱਜ ਹੋਵੇਗਾ। ਥੋੜ੍ਹੀ ਦੇਰ ਦੇ ਵਿੱਚ ਕੇਜਰੀਵਾਲ ਦੇ ਨਾਲ ਦਿੱਲੀ ਦੇ ਵਿੱਚ Punjab ਦੀ ਲੀਡਰਸ਼ਿਪ ਬੈਠਕ ਕਰਦੀ ਨਜ਼ਰ ਆਵੇਗੀ। Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ, ਉਹਨਾਂ ਦੇ ਮੰਤਰੀ ਤੇ ਬਾਕੀ ਵਿਧਾਇਕ ਬੈਠਕ ਕਰਨਗੇ। ਦੱਸ ਦਈਏ ਕਪੂਰਥਲਾ ਹਾਊਸ ਦੇ ਵਿੱਚ ਬੈਠਕ ਹੋਵੇਗੀ, Punjab ਦੇ ਮੁੱਦਿਆਂ ਤੇ ਵੀ ਚਰਚਾ ਹੋਵੇਗੀ, Punjab ਦੇ ਵਜ਼ੀਰਾਂ ਤੇ ਵਿਧਾਇਕਾਂ ਤੋਂ ਫੀਡਬੈਕ ਲਈ ਜਾਵੇਗੀ ਕੇਜਰੀਵਾਲ ਵੱਲੋਂ, ਤੇ ਖਾਸ ਤੌਰ ਤੇ ਦਿੱਲੀ ਦੇ ਨਤੀਜਿਆਂ ਨੂੰ ਲੈ ਕੇ ਵੀ ਇਹ ਬੈਠਕ ਜਿਹੜੀ ਕਿ ਆ ਉਸ ਦਾ ਮੰਥਨ ਜਿਹੜਾ ਹੁੰਦਾ ਨਜ਼ਰ ਆਵੇਗਾ। ਸੋ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਦਿੱਲੀ ਦੇ ਕਪੂਰਥਲਾ ਹਾਊਸ ਦੇ ਵਿੱਚ ਜਿੱਥੇ ਮੁੱਖ ਮੰਤਰੀ ਜਾ ਕੇ ਰਹਿੰਦੇ ਨੇ, ਉੱਥੇ ਜਿਹੜੀ ਕਿ ਬੈਠਕ ਹੋਵੇਗੀ ਤੇ ਬੈਠਕ ਬੜੀ ਅਹਿਮ ਮੰਨੀ ਜਾ ਰਹੀ ਹੈ ਕਿਉਂਕਿ ਦੋ ਸੂਬਿਆਂ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਤੇ ਉਹਨਾਂ ਦੇ ਵਿੱਚੋਂ ਹੁਣ ਇੱਕ ਸੂਬੇ ਦੇ ਵਿੱਚ ਹੀ ਸਰਕਾਰ ਰਹਿ ਗਈ ਹੈ, ਜਦਕਿ ਦਿੱਲੀ ਦੇ ਵਿੱਚ ਨਤੀਜੇ ਜਿਹੜੇ ਕਿ ਆ ਉਹ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਨਹੀਂ ਆਏ। ਸਿਰਫ 22 ਸੀਟਾਂ ਤੇ ਹੀ ਆਮ ਆਦਮੀ ਪਾਰਟੀ ਸਿਮਟ ਕੇ ਰਹਿ ਗਈ। ਤਾਂ ਉਸ ਤੋਂ ਬਾਅਦ ਇਸ ਚੀਜ਼ ਦਾ ਮੰਥਨ ਵੀ ਕੀਤਾ ਜਾਊਗਾ ਨਤੀਜਿਆਂ ਦਾ। ਤਾਂ ਹੁਣ ਸਿੱਧੇ ਤੌਰ ਤੇ ਫੋਕਸ ਜਿਹੜਾ ਕਿ ਆਮ ਆਦਮੀ ਪਾਰਟੀ ਦਾ ਉਹ Punjab ਰਹਿੰਦਾ ਹੋਇਆ ਨਜ਼ਰ ਆਵੇਗਾ। ਕਿਸ ਪ੍ਰਕਾਰ Punjab ਦੇ ਵਿੱਚ ਜਿਹੜੇ ਕਿ ਹੁਣ ਅਸੀਂ ਕਹਿ ਦਈਏ ਕਿ ਬਦਲ ਫੇਰ ਦੀ ਗੱਲ ਉੱਠ ਰਹੀ ਹੈ ਜਾਂ ਕਾਰਗੁਜ਼ਾਰੀ ਦੀ ਗੱਲ ਉੱਠ ਰਹੀ ਹੈ ਜਾਂ ਅੱਗੇ Punjab ਦੇ ਵਿੱਚ ਵਿਕਾਸ ਕਾਰਜਾਂ ਦੀ ਗੱਲ ਉੱਠ ਰਹੀ ਹੈ, ਉਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਮੰਥਨ ਜਿਹੜਾ ਕਿ ਦਿੱਲੀ ਦੇ ਵਿੱਚ ਕੀਤਾ ਜਾਵੇਗਾ। ਅਮਨ ਮੋਹਨ ਇਸ ਵਕਤ ਫੋਨ ਲਾਈਨ ਤੇ ਜੁੜ ਚੁੱਕੇ ਨੇ। ਅਮਨ, ਇਸ ਬੈਠਕ ਨੂੰ ਕਿਵੇਂ ਦੇਖਿਆ ਜਾਵੇ? ਦਿੱਲੀ ਦੇ ਨਤੀਜਿਆਂ ਤੋਂ ਬਾਅਦ Punjab ਦੀ ਸਮੁੱਚੀ ਲੀਡਰਸ਼ਿਪ ਦੇ ਨਾਲ, Punjab ਸਰਕਾਰ ਦੇ ਨਾਲ ਆਮ ਆਦਮੀ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਅੱਜ ਮੰਥਨ ਕਰਦੇ ਹੋਏ ਨਜ਼ਰ ਆਉਣ।
ਆ ਬਿਲਕੁਲ ਸੁਰਖਾਬ, ਥੋੜ੍ਹੀ ਦੇਰ ਦੇ ਵਿੱਚ ਬੈਠਕ ਜਿਹੜੀ ਹੈ ਉਹ ਸ਼ੁਰੂ ਹੋਏਗੀ। ਇਸ ਤੋਂ ਪਹਿਲਾਂ Punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਿੱਲੀ ਦੇ ਲਈ ਰਵਾਨਾ ਹੋਏ ਨੇ ਤੇ ਪਹਿਲਾਂ ਵਜ਼ੀਰ ਤੇ ਵਿਧਾਇਕ ਕੱਲ੍ਹ ਹੀ ਉੱਥੇ ਪਹੁੰਚ ਗਏ ਸੀਗੇ। ਕਾਫੀ ਮਹੱਤਵਪੂਰਨ ਇਹ ਬੈਠਕ ਮੰਨੀ ਜਾ ਰਹੀ ਹੈ, ਕਿਉਂਕਿ ਮਹੱਤਵਪੂਰਨ ਇਸ ਕਰਕੇ ਕਿਉਂਕਿ ਅਰਵਿੰਦ ਕੇਜਰੀਵਾਲ ਜੋ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਹੁਣ ਪੂਰੀ ਤਰ੍ਹਾਂ Punjab ਦੇ ਉੱਤੇ ਧਿਆਨ ਫੋਕਸ ਕਰਨਾ ਚਾਹੁੰਦੇ ਨੇ। ਜੋ ਖਬਰ ਸਾਹਮਣੇ ਆ ਰਹੀ ਹੈ ਇਸ ਦੇ ਵਿੱਚ ਇੱਕ ਤਾਂ 2027 ਦੇ ਵਿੱਚ ਜਿਹੜੀਆਂ ਵਿਧਾਨ ਸਭਾ ਚੋਣਾਂ ਹੁਣ Punjab ਦੇ ਵਿੱਚ ਹੋਣੀਆਂ ਨੇ, ਉਸ ਨੂੰ ਲੈ ਕੇ ਪਹਿਲਾਂ ਹੀ ਰਣਨੀਤੀ ਤਿਆਰ ਕੀਤੀ ਜਾਏਗੀ। ਤਿਆਰ ਇਸ ਤਰੀਕੇ ਨਾਲ ਜਿਹੜੇ ਜਿਹੜੇ ਵਾਅਦੇ ਆਮ ਆਦਮੀ ਪਾਰਟੀ ਨੇ ਲੋਕਾਂ ਨਾਲ ਕੀਤੇ ਸੀ, ਉਹਨਾਂ 'ਚ ਕਿਹੜੇ ਵਾਅਦੇ ਪੂਰੇ ਹੋ ਗਏ ਤੇ ਜਿਹੜੇ ਹਾਲੇ ਤੱਕ ਪੂਰੇ ਨਹੀਂ ਹੋਏ, ਉਹ ਛੇਤੀ ਪੂਰੇ ਕਰਨ ਦੇ ਲਈ ਉਹ ਕੋਈ ਵੱਡਾ ਫੈਸਲਾ ਉੱਥੇ ਲਿਆ ਜਾ ਸਕਦਾ ਹੈ। ਉਦਾਹਰਨ ਦੇ ਵਜੋਂ 1000 ਰੁਪਏ ਔਰਤਾਂ ਨੂੰ ਦੇਣ ਦਾ ਵਾਅਦਾ ਕੀਤਾ ਸੀਗਾ, ਉਹ ਪੂਰਾ ਨਾ ਹੋਣ ਕਰਕੇ ਕਿਤੇ ਨਾ ਕਿਤੇ ਉਸ ਦਾ ਮਾੜਾ ਅਸਰ ਦਿੱਲੀ ਦੇ ਵਿੱਚ ਪਿਆ ਹੈ ਤੇ ਹੁਣ ਉਹ ਵਾਅਦਾ ਜਿਹੜਾ ਹੈਗਾ ਛੇਤੀ ਪੂਰਾ ਹੋ ਸਕਦਾ ਹੈ। ਮੰਨਿਆ ਜਾ ਰਿਹਾ ਕਿ ਉੱਥੋਂ ਦੀ ਹੁਣ ਅਰਵਿੰਦ ਕੇਜਰੀਵਾਲ ਅੱਜ ਕੋਈ ਵੱਡਾ ਫੈਸਲਾ ਲੈ ਸਕਦੇ ਨੇ ਤੇ ਇਸ ਤੋਂ ਬਾਅਦ ਜਦੋਂ ਇਹ ਵਿਧਾਇਕ ਵਜ਼ੀਰ Punjab ਮੁੜਨਗੇ, ਉਸ ਤੋਂ ਬਾਅਦ Punjab ਕੈਬਨਿਟ ਦੀ ਜਿਹੜੀ ਬੈਠਕ ਹੋਏਗੀ ਉਸ ਦੇ ਵਿੱਚ ਜਿਹੜਾ ਔਰਤਾਂ ਦੇ ਨਾਲ ਵਾਅਦਾ ਕੀਤਾ ਸੀ ਪੂਰਾ ਹੋ ਸਕਦਾ ਹੈ। ਤੇ ਇਸ ਤੋਂ ਇਲਾਵਾ ਫੀਡਬੈਕ ਲਈ ਜਾ ਰਹੀ ਹੈ ਹਰੇਕ ਵਜ਼ੀਰ ਦੀ, ਹਰੇਕ ਵਿਧਾਇਕ ਦੀ ਫੀਡਬੈਕ ਲਈ ਜਾਏਗੀ।
ਕਿ ਆਪਣੇ ਹਲਕੇ ਦੇ ਵਿੱਚ ਕਿਸ ਤਰੀਕੇ ਨਾਲ ਉਹ ਕੰਮ ਕਰ ਰਹੇ ਨੇ। ਖਾਸ ਤੌਰ ਤੇ ਇਸ ਬੈਠਕ ਦਾ ਮੰਤਵ ਇਹ ਦੱਸਿਆ ਜਾ ਰਿਹਾ ਕਿ ਜਿਹੜੇ ਵਿਧਾਇਕ ਤੇ ਵਜ਼ੀਰ ਹੈਗੇ ਨੇ, ਉਹ ਲੋਕਾਂ ਦੇ ਨਾਲ, ਵੋਟਰਾਂ ਦੇ ਨਾਲ ਆਪਣਾ ਸੰਪਰਕ ਕਿਸ ਤਰੀਕੇ ਨਾਲ ਬਣਾਈ ਰੱਖਣ ਤਾਂ ਜੋ ਵੋਟਰਾਂ ਦਾ ਭਰੋਸਾ ਜਿਹੜਾ ਹੈਗਾ ਉਹਨਾਂ ਦੇ ਨਾਲ ਜੁੜਿਆ ਰਹੇ। ਹਾਲਾਂਕਿ ਦਿੱਲੀ ਦੇ ਵਿੱਚ ਜੋ ਨਤੀਜੇ ਆਏ ਨੇ, ਉਹਨਾਂ ਨਤੀਜਿਆਂ ਤੋਂ ਬਾਅਦ ਇਹ ਬੈਠਕ ਜਿਹੜੀ ਹੈ ਉਹ ਹੋਣ ਜਾ ਰਹੀ ਹੈ। ਤਾਂ ਇਸ ਕਰਕੇ
ਬਿਲਕੁਲ, ਉਸ ਨਤੀਜਿਆਂ ਤੋਂ ਬਾਅਦ ਇਹ ਬੈਠਕ ਜਿਹੜੀ ਅਮਨ ਮੋਹਨ ਹੋਣ ਵਾਲੀ ਹੈ, ਉਹਦੇ ਵਿੱਚ ਸੰਭਾਵਨਾਵਾਂ ਕਈ ਪ੍ਰਕਾਰ ਦੀਆਂ ਨੇ ਕਿ ਕਈ ਪ੍ਰਕਾਰ ਦੇ ਹਲਚਲ ਵਾਲੇ ਸੰਕੇਤ ਵੀ ਇਹ ਬੈਠਕ ਲਿਆ ਸਕਦੀ ਹੈ।
ਹਾਂ, ਬਿਲਕੁਲ ਹਲਚਲ ਵਾਲੇ ਸੰਕੇਤ ਲਿਆ ਸਕਦੀ ਹੈ। Punjab ਦੇ ਵਿੱਚ ਹੁਣ ਧਿਆਨ ਪੂਰਾ ਫੋਕਸ ਕੀਤਾ ਜਾਏਗਾ, ਕਿਉਂਕਿ ਤੁਹਾਨੂੰ ਇਹ ਗੱਲ ਦਿਲਚਸਪ ਹੈਗੀ, ਜੋ ਦਿੱਲੀ ਹੈ ਨਾ ਸੁਰਖਾਬ, ਦਿੱਲੀ ਦੇ ਵਿੱਚ ਸਾਰੀਆਂ ਪਾਵਰਾਂ ਸੂਬਾ ਸਰਕਾਰ ਕੋਲ ਨਹੀਂ ਹੁੰਦੀਆਂ, ਉੱਥੋਂ ਦੀ ਸਰਕਾਰ ਕੋਲ ਨਹੀਂ। ਉੱਥੋਂ ਦੀ ਮੁੱਖ ਪਾਵਰਾਂ ਜਿਹੜੀਆਂ ਪੁਲਿਸ ਪ੍ਰਸ਼ਾਸਨ ਅਧਿਕਾਰੀਆਂ ਦੀ ਬਦਲੀ ਹੈ, ਉਹ ਐਲਜੀ ਦੇ ਨਾਲ, ਉਸ ਤੋਂ ਬਾਅਦ ਕੇਂਦਰ ਦਾ ਕੰਟਰੋਲ ਹੈਗਾ। ਕਹਿਣ ਦਾ ਮਤਲਬ ਕਿ ਦਿੱਲੀ ਇੱਕ ਤਰੀਕੇ ਨਾਲ ਯੂਟੀ ਉਸ ਨੂੰ ਕਹਿ ਸਕਦੇ ਹਾਂ, ਬਹੁਤ ਘੱਟ ਸੀਮਤ ਪਾਵਰਾਂ ਹੁੰਦੀਆਂ ਨੇ। ਪਰ Punjab ਇੱਕ ਅਜਿਹਾ ਸੂਬਾ ਹੈਗਾ ਜਿੱਥੇ ਪੂਰੀਆਂ ਪਾਵਰਾਂ ਸਰਕਾਰ ਦੇ ਕੋਲ ਹੈਗੀਆਂ ਨੇ, ਸੂਬਾ ਸਰਕਾਰ ਦੇ ਕੋਲ ਨੇ। ਤਾਂ ਇੱਥੇ ਉਹਨਾਂ ਨੂੰ ਲੱਗਦਾ ਕਿ ਅਸੀਂ ਹੋਰ ਬਿਹਤਰ ਜਿਹੜਾ ਉਹ ਕਰ ਸਕਦੇ ਹਾਂ। ਇਸ ਕਰਕੇ ਹੁਣ ਅਰਵਿੰਦ ਕੇਜਰੀਵਾਲ ਪੂਰਾ ਧਿਆਨ ਜੋ ਹੈ ਉਹ Punjab ਦੇ ਉੱਤੇ ਫੋਕਸ ਕਰਨਗੇ। Punjab ਦੇ ਵਿੱਚ ਲੋਕਾਂ ਦੇ ਨਾਲ, ਵੋਟਰਾਂ ਦੇ ਨਾਲ ਰਾਬਤਾ ਜ਼ਮੀਨੀ ਪੱਧਰ ਤੇ ਕਿਵੇਂ ਜੋੜਿਆ ਜਾਵੇ, ਲੋਕਾਂ ਦੇ ਨਾਲ ਅਖੀਰ ਤੱਕ ਕਿਵੇਂ ਜੁੜਿਆ ਰਹਿਣਾ ਹੈ, ਕਿਉਂਕਿ 2027 ਦੇ ਵਿੱਚ ਜਿਹੜੀਆਂ ਚੋਣਾਂ ਹੁਣ ਹੋਣ ਜਾ ਰਹੀਆਂ ਨੇ, ਉਸ ਤੋਂ ਪਹਿਲਾਂ ਹੁਣ ਕੋਈ ਵੀ ਢਿੱਲ ਮੱਠ ਜੋ ਹੈ ਉਹ ਆਮ ਆਦਮੀ ਪਾਰਟੀ ਨਹੀਂ ਛੱਡਣਾ ਚਾਹੁੰਦੀ। ਔਰ ਇਹ ਵੀ ਤੁਹਾਨੂੰ ਦੱਸ ਦਿਆਂ ਕਿ ਇਸ ਵਾਰ ਦਿੱਲੀ ਦੀਆਂ ਚੋਣਾਂ ਦੇ ਵਿੱਚ Punjab ਦੇ ਮੰਤਰੀਆਂ, ਵਿਧਾਇਕਾਂ, ਸੀਐਮ ਮਾਨ ਨੇ ਵੀ ਉੱਥੇ ਪ੍ਰਚਾਰ ਕੀਤਾ ਹੈ। Punjab ਦੇ ਲੀਡਰਸ਼ਿਪ ਦੇ ਵੱਲੋਂ ਕੋਈ ਵੀ ਕਸਰ ਦਿੱਲੀ ਦੇ ਵਿੱਚ ਨਹੀਂ ਛੱਡੀ ਗਈ ਸੀਗੀ। ਦਿੱਲੀ ਚੋਣਾਂ ਦੇ ਵਿੱਚ ਹਾਰ ਦੇ ਕੁਝ ਕਾਰਨ ਹੋਰ ਜ਼ਰੂਰ ਸੀਗੇ ਉੱਥੇ, ਜਿਸ ਤਰੀਕੇ ਨਾਲ ਕਦੀ ਸ਼ਰਾਬ ਘੁਟਾਲਾ ਸਾਹਮਣੇ ਆਇਆ, ਜੇਲ੍ਹਾਂ ਦੇ ਵਿੱਚ ਇਹਨਾਂ ਨੂੰ ਜਾਣਾ ਪਿਆ ਸੀਗਾ ਨੇਤਾਵਾਂ ਨੂੰ। ਉੱਥੇ ਦੇ ਹਾਰਾਂ ਦੇ ਕਾਰਨ ਹੋਰ ਸੀ, ਕਿਉਂਕਿ ਉੱਥੇ ਐਲਜੀ ਨਾਲ ਵੀ ਟਕਰਾਅ ਜਿਹੜਾ ਚੱਲਦਾ ਆਇਆ। ਪਰ ਅਰਵਿੰਦ ਕੇਜਰੀਵਾਲ ਨੇ ਸ਼ਾਬਾਸ਼ ਦਿੱਤੀ ਹੈ, ਜੋ ਜਾਣਕਾਰੀ ਸਾਹਮਣੇ ਆ ਰਹੀ ਹੈ Punjab ਦੀ ਲੀਡਰਸ਼ਿਪ ਨੂੰ ਕਿ ਤੁਸੀਂ ਕੋਈ ਵੀ ਕਸਰ ਜਿਹੜੀ ਹੈ ਇੱਥੇ ਨਹੀਂ ਛੱਡੀ। ਔਰ ਨਾਲ ਹੀ ਜਿਹੜੀ ਲੀਡਰਸ਼ਿਪ ਨਾਲ ਕੱਲ੍ਹ ਉਹਨਾਂ ਨੇ ਉੱਥੇ ਦਿੱਲੀ ਦੇ ਵਿਧਾਇਕ ਜਿੱਤੇ ਨੇ, ਉਹਨਾਂ ਨਾਲ ਵੀ ਬੈਠਕ ਉਹਨਾਂ ਨੇ ਕੀਤੀ ਹੈ। ਉਹਨਾਂ ਨੇ ਆਖਿਆ ਕਿ ਅਸੀਂ ਪੂਰੇ ਤਕੜੇ ਹੋ ਕੇ ਕੰਮ ਕਰਨਾ ਹੈ, ਕਿਉਂਕਿ ਆਮ ਆਦਮੀ ਪਾਰਟੀ ਅੰਦੋਲਨ ਦੇ ਵਿੱਚੋਂ ਨਿਕਲੀ ਸੀ। ਉਹਨਾਂ ਨੇ ਆਖਿਆ ਕਿ ਅਸੀਂ ਉਸੇ ਤਰੀਕੇ ਨਾਲ ਹੀ ਲੋਕਾਂ ਦੀ ਆਵਾਜ਼ ਜਿਹੜੀ ਹੈ ਉਹ ਬੁਲੰਦ ਕਰਦੇ ਰਹਾਂਗੇ।
ਠੀਕ ਹੈ ਅਮਨ, ਬਹੁਤ ਬਹੁਤ ਧੰਨਵਾਦ। ਮੇਰੇ ਸਹਿਯੋਗੀ ਅਮਨ ਮੋਹਨ ਇਸ ਬੈਠਕ ਬਾਰੇ ਵਧੇਰੀ ਜਾਣਕਾਰੀ ਦੇ ਰਹੀ ਸੀ ਕਿ ਕਿਹੜੇ-ਕਿਹੜੇ ਏਜੰਡੇ ਇਸ ਬੈਠਕ ਦੇ ਵਿੱਚ ਸ਼ਾਮਿਲ ਹੋ ਸਕਦੇ ਆ ਤੇ ਖਾਸ ਤੌਰ ਤੇ ਇਸ ਬੈਠਕ ਤੋਂ ਬਾਅਦ ਹਲਚਲ ਜਿਹੜੀ ਕਿ ਹੁਣ ਤੇਜ਼ ਹੋਣ ਦੀ ਸੰਭਾਵਨਾਵਾਂ ਜਿਹੜੇ ਨੇ, ਖਾਸ ਤੌਰ ਤੇ Punjab ਤੇ ਇਸ ਮੀਟਿੰਗ ਦਾ ਗਹਿਰਾ ਅਸਰ ਪੈਂਦਾ ਹੋਇਆ ਨਜ਼ਰ ਆਵੇਗਾ। ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਕਿ ਮੀਟਿੰਗ ਤੋਂ ਬਾਅਦ ਕਿਹੜੇ-ਕਿਹੜੇ ਫੈਸਲੇ Punjab ਸਰਕਾਰ ਲੈਂਦੀ ਨਜ਼ਰ ਆਵੇਗੀ ਤੇ ਖਾਸ ਤੌਰ ਤੇ ਜੋ ਗਲਤੀਆਂ ਜਾਂ ਜੋ ਖਾਮੀਆਂ ਦਿੱਲੀ ਦੇ ਵਿੱਚ ਰਹਿ ਗਈਆਂ ਨੇ, ਉਹਨਾਂ ਨੂੰ ਹੁਣ ਕਿਵੇਂ ਰਿਕਵਰ ਕੀਤਾ ਜਾਵੇਗਾ, ਉਹ ਸਾਰੀਆਂ ਚੀਜ਼ਾਂ ਦਾ ਏਜੰਡਾ ਇਸ ਬੈਠਕ ਦਾ ਅਹਿਮ ਹਿੱਸਾ ਆ।